ਆ ਵੀਡੀਓ ਮੈਂ ਵੇਖ ਰਿਆ ਸੀ ਉਹ ਅਰਥ ਕਰ ਰਿਆ ਸੀ ਵੀ ਵੇਖੋ ਗੁਰੂ ਗ੍ਰੰਥ ਸਾਹਿਬ ਜੀ ਵੀ ਲਿਖਿਆ ਜੀ ਕੁੰਬੇ ਬੱਧਾ ਜਲ ਰਹਿ ਕੁੰਬੇ ਬੱਧਾ ਜਲ ਰਹਿ ਜਲ ਬੇ ਕੋਪਰਾ ਹੈ ਪੀ ਕੁੰਬ ਨੇ ਜਲ ਨੂੰ ਬੰਨ ਕੇ ਰੱਖਿਆ ਉਹ ਕੁੰਬ ਦੇ ਅਰਥ ਉਹ ਕੁੰਬ ਕਰ ਰਿਹਾ ਜਿਨ੍ਹਾਂ ਲੋਕਾਂ ਨੂੰ ਗਿਆਨ ਨਹੀਂ ਆ ਕਿ ਕੁੰਬ ਕੀ ਹੈ ਉਹ ਜਲ ਦੇ ਨਾਲ ਹੀ ਸੰਬੰਧਿਤ ਹੈ ਜਲ ਦੀਆਂ ਹੀ ਬੂੰਦਾਂ ਉਥੇ ਅਮਰਤ ਦੀਆਂ ਜਲ ਵਿੱਚ ਛਲਕੀਆਂ ਤੇ ਕੁੰਬ ਦਾ ਅਰਥ ਇੱਥੇ ਖੜਾ ਵਾ ਸਾਡੀ ਬੇਨਤੀ ਉਹਨਾਂ ਨੂੰ ਕਿ ਤੁਸੀਂ ਆਪਣੀ ਗੱਲ ਕਰੋ ਭਾਈ ਅਰਥਾਂ ਨੂੰ ਵਿਗਾੜੋ ਨਾ ਠੀਕ ਹੈ ਇਸੇ ਕੁੰਬਜ਼ਾਰਤੀ ਕੀ ਕੜਾ ਜਿਵੇਂ ਕੁੰਬੇ ਬੱਦਾ ਕੁੰਬ ਨੇ ਜਾਲ ਨੂੰ ਬੰਨ ਕੇ ਰੱਖਿਆ ਤੇ ਜਾਲ ਬਿਨ ਪਾਣੀ ਤੋਂ ਬਿਨਾਂ ਤੇ ਕੜਾ ਹੋ ਹੀ ਨਹੀਂ ਸਕਦਾ ਕਿਉਂਕਿ ਸੁੱਕੀ ਮਿੱਟੀ ਦਾ ਕੜਾ ਬਣਨਾ ਹੀ ਨਹੀਂ ਪਹਿਲਾਂ ਮਿੱਟੀ ਵਿੱਚ ਪਾਣੀ ਪਾਵਾਂਗੇ ਗੁੰਨਿਆ ਜਾਊਗਾ ਫੇਰ ਬਣਨਾ ਉਹਦਾ ਕੁੰਬੇ ਬੱਦਾ ਜਾਲ ਰਹੇ ਤੇ ਜਾਲ ਬਿਨ ਕੁੰਬ ਨਾ ਹੋਏ ਤੇ ਗਿਆਨ ਕਾ ਬੱਦਾ ਇਸ ਤਰ੍ਹਾਂ ਗਿਆਨ ਨਾਲ ਹੀ ਮਾਨੇ ਟਿਕਣਾ ਵਾ ਤੇ ਗਿਆਨ ਗੁਰੂ ਤੋਂ ਬਿਨਾਂ ਨਹੀਂ ਹੋਣਾ ਗੁਰ ਬਿਨ ਗਿਆਨ ਨਾ ਹੋਏ ਤੇ ਉਹ ਇਸ ਕੁੰਬ ਦੇ ਅਰਥ ਉਧਰ ਖਿੱਚ ਕੇ ਲੈ ਕੇ ਜਾ ਰਿਹਾ ਸੀ ਕਿਉਂਕਿ ਜ਼ੋਰ ਲੱਗਾ ਹੋਇਆ ਜੀ ਅਗਲਿਆਂ ਦਾ ਖਿੱਚ ਕੇ ਇਹ ਤੇ ਹੁਣ ਤਗੜੇ ਹੋ ਕੇ ਤੁਹਾਨੂੰ ਹੀ ਨਿਖੇੜਾ ਕਰਨਾ ਪੈਣਾ ਭਾਈ ਕਿ ਸਾਡਾ ਪਰਮੇਸ਼ਰ ਨੂੰ ਮੰਨ ਦਾ ਤਰੀਕਾ ਬਿਲਕੁਲ ਅਲੱਗ ਹੈ ਅਸੀਂ ਉਸ ਅਕਾਲ ਦੇ ਪੁਜਾਰੀਆਂ ਭਾਈ ਜਿਹੜਾ ਜੰਮਣ ਮਰਨ ਤੋਂ ਰਹਿਤ ਹੈ ਜਿਹੜਾ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਜੰਮਣ ਮਰਨ ਤੋਂ ਰਹਿਤ ਹੈ ਸਾਡੇ ਗੁਰੂ ਨੇ ਵੀ ਸਿੱਧਾ ਪਰਮੇਸ਼ਰ ਨਾਲ ਜੋੜਿਆ ਉਹਨਾਂ ਨੇ ਸਾਰਾ ਕੁਝ ਕਰਕੇ ਆਖਿਆ ਤੇਰਾ ਕੀਤਾ ਜਾਤੋਂ ਨਹੀਂ ਮੈਨੂੰ ਜੋ ਕੀ ਤੋਈ ਮੈ ਨਰਗੁਣਿਆ ਰਿਓ ਕੋ ਕੋਨ ਸਾਰੀ ਗੁਰਬਾਣੀ ਪੜ ਕੇ ਵੇਖੋ 파ਰਸਾ ਨੇ ਆਪਣੀ ਦਸਨਾ ਤੋ ਕਦੀ ਨਹੀਂ ਕਿਆ ਕਹਿੰਦੇ ਭਾਈ ਅਸੀਂ ਨੇ ਪਰਮੇਸ਼ਰ ਨਾਲ ਬਾਤ ਪਾਉਣ ਆਏ ਆ ਉਹਦੇ ਨਾਲ ਜੋੜਨ ਆਏ ਆ ਭਾਈ ਆਪਣੇ ਆਪ ਨੂੰ ਨਾਨਕ ਨੀਜ਼ ਤੱਕਿਆ ਧਾਨਕ ਰੂਪ ਇਹ ਸ਼ਬਦ ਵਰਤੇ ਮਹਾਰਾਜ ਨੇ ਆਪਣੇ ਵਾਸਤੇ ਨਾਨਕ ਦਾ ਇਦਾਂ ਦੇ ਸ਼ਬਦ ਆਪਣੇ ਵਾਸਤੇ ਵਰਤੇ ਮਹਾਰਾਜ ਨੇ ਸਮਝਾਉਣ ਲਈ ਕਿ ਭਾਈ ਆਓ ਜੁੜੋ ਤੋ ਇਸ ਕਰਕੇ ਗੁਰੂ ਦੀ ਬਾਣੀ ਨਾਲ ਆਪਣਿਆ ਸੁਰਤ ਨੂੰ ਜੋੜੀਏ ਤੇ ਇਹੋ ਜਿਹੇ ਖਿਆਲਾਂ 'ਚ ਆਪਣੇ ਆਪ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰੀਏ ਤਿਸ ਕਰਕੇ ਸਾਰਿਆਂ ਦਾ ਫਰਜ਼ ਬਣਦਾ ਜੀ ਆਪਣੀ ਡਿਊਟੀ ਨਿਭਾਉਣ ਦਾ ਕਿ ਅਸੀਂ ਆਪਣੇ ਇਸ ਨਿਆਰਾਪਣ ਜਿਹੜਾ ਸੰਜਬਲਾ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦਿਉ ਮੈਂ ਸਾਰਾ ਜਾਬੇ ਗਹਿ ਵਿਪਰਨ ਕੀ ਰੀਤ ਮੈਂ ਨਾ ਕਰਾਂ ਅੱਜ ਸਾਰੀਆਂ ਵਿਪਰਨ ਦੀਆਂ ਰੀਤਾਂ ਕਰੀ ਜਾ ਰਹੇ ਹਾਂ ਅਸੀਂ ਰੱਬ ਜਾਣੇ ਕਿਦਾਂ ਨਿਆਰਾ ਕਹੀ ਜਾਂਦੇ ਆ ਸਾਰਾ ਕੁਝ ਇਹ ਤੋਂ ਜੱਡ ਇੱਕ ਚੀਜ਼ ਦਾ ਫਰਕ ਨਹੀਂ ਰਹਿਣ ਦਿੱਤਾ ਸੀ ਹੁਣ ਤੱਕ ਇਹ ਵੀ ਜ਼ੋਰ ਲਾਈ ਜਾਂਦੇ ਜੀ ਮੰਤਾਂ ਕੋਲ ਗੁਰਦੁਆਰੇ ਸੀ ਇਹਨਾਂ ਲੋਕਾਂ ਨੇ ਉਹਨਾਂ ਕੋਲੋਂ ਗੁਰਦਾਰੇ ਖੋਲ ਐ ਇਹਦਾ ਮਤਲਬ ਇਹ ਸਾਰੇ ਲੋਕ ਨਰੈਣੂ ਮੰਤ ਦੀ ਤਰਫਦਾਰੀ ਕਰਦੇ ਇਹ ਲੋਕ ਅੰਦਾਜ਼ਾ ਹੁਣ ਆਪੇ ਲਾ ਲੋ ਜਿਨ੍ਹਾਂ ਨਰੈਣੂਆਂ ਮੰਤਾਂ ਵਰਗਿਆਂ ਕੁਕਰਮ ਕੀਤੇ ਗੁਰਦੁਆਰਿਆਂ 'ਚ ਜਿਨ੍ਹਾਂ ਨੇ ਇੱਕ ਸਿੰਧੀ ਜੱਜ ਦੀ ਧੀ ਦਾ ਰੇਪ ਤਾਂ ਕੀਤਾ ਨਨਕਾਣਾ ਸਾਹਿਬ ਜਿੱਥੋਂ ਸਾਕਰਨਕਾਣਾ ਵਾਪਰਿਆ ਸੀ ਤਰਨਤਾਰਨ ਦੇ ਸਰੋਵਰ ਦੇ ਕੰਢੇ ਤੇ ਇਹ ਉੱਥੋਂ ਹੀ ਜਨ ਲੈ ਕੇ ਤੇ ਪੱਟੀਆਂ ਲਾ ਲਾ ਕੇ ਸ਼ਰਾਬਾਂ ਕਰ ਦਿੰਦੇ ਸੀ ਮੰਤ ਲੋਕ ਅੰਗਰੇਜ਼ਾਂ ਵੇਲੇ ਤੇ ਅੱਜ ਦੇ ਜਿਹੜੇ ਇਹਨਾਂ ਦੇ ਸੰਪਰਦਾਵਾਂ ਤੇ ਬੁਲਾਰੇ ਆ ਉਹ ਕਹਿੰਦੇ ਜੀ ਮੰਤਾ ਨੇ ਬਹੁਤ ਸੇਵਾ ਕੀਤੀ ਇਸ ਕਰਕੇ ਨਵੇਂ ਜਦੋਂ ਪ੍ਰੋਫੈਸਰ ਗੁਰਮukh ਸਿੰਘ ਤੇ ਗਿਆਨੀ ਦੇਵ ਸਿੰਘ ਹੁਣ ਆ ਗਏ ਇਹਨਾਂ ਉਹਨਾਂ ਕੋਲੋਂ ਸਿੰਘ ਸਭਾ ਲਹਿਰ ਚੱਲੀ ਇਹਨਾਂ ਨੇ ਉਹਨਾਂ ਕੋਲੋਂ ਗੁਰਦਾਰੇ ਖੋਲ ਐ ਹੁਣ ਅੰਦਾਜ਼ਾ ਆਪੇ ਲਾਲੋ ਜੀ ਉਹਨਾਂ ਕੋ ਹੁੰਦੇ ਤੇ ਆ ਜਿਹੜੀ ਮਾੜੀ ਮੋਟ ਵਿਚਾਰ ਤਰ੍ਹਾਂ ਗੁਰਮਤ ਦੀ ਬਚੀ ਆ ਇਹ ਵੀ ਅਗਲਿਆਂ ਨੇ ਰਹਿਣਾ ਨਹੀਂ ਸੀ ਤੇ ਇਹ ਤੇ ਸੇਰਾ ਜਾਂਦਾ ਉਹਨਾਂ ਯੋਧਿਆਂ ਨੂੰ ਗਿਆਨੀ ਦੇਸ ਸਿੰਘ ਵਰਗਿਆਂ ਨੇ ਲੱਕ ਬੰਨ ਲਿਆ ਪ੍ਰੋਫੈਸਰ ਗੁਰਮukh ਸਿੰਘ ਵਰਗਿਆਂ ਨੇ ਪ੍ਰੋਫੈਸਰ ਸੈਵ ਸਿੰਘ ਵਰਗਿਆਂ ਨੇ ਦਿਨ ਰਾਤ ਇੱਕ ਕੀਤਾ ਤੇ ਇੰਨੀ ਮਿਹਨਤ ਤੋਂ ਬਾਅਦ ਅਕਾਲ ਤਖਤ ਦੀ ਮਰਿਆਦਾ ਹੋਂਦ ਵਿੱਚ ਲਿਆਂਦੀ ਤੇ ਹੁਣ ਤੇ ਐਨ ਬਿੱਲੀ ਥੈਲੀੋਂ ਬਾਹਰ ਆ ਗਿਆ ਜਿੰਨੀਆਂ ਵੀ ਸੰਪਰਦਾਵਾਂ ਡੇਰੇ ਇਹਨਾਂ ਦਾ ਹੁਣ ਸਾਰਾ ਜਿਹੜਾ ਵਾ ਉਹ ਤਾਰ ਕਿਹਦੇ ਨਾਲ ਜੁੜਦੀ ਆ ਇਹ ਹੁਣ ਬਲਾਰਿਆਂ ਨੂੰ ਫਰਜ ਬੰਦਾ ਮੇਰੇ ਕੌਮ ਦੇ ਢਾਡੀਆਂ ਪ੍ਰਚਾਰਕਾਂ ਕਵੀਸ਼ਾਂ ਨੂੰ ਹੱਥ ਜੁੜ ਕੇ ਬੇਨਤੀ ਆ ਕਿ ਥੋੜਾ ਜਿਹਾ ਲਫਾਫਿਆਂ ਵਾਲੇ ਬਨੇ ਘਟ ਵੇਖ ਕੇ ਤੇ ਆਪਣਾ ਕੌਮ ਪ੍ਰਤੀ ਫਰਜ਼ ਨਿਭਾ ਕੇ ਲੋਕਾਂ ਨੂੰ ਜਾਗਰੂ ਕਰਾਓ ਸਮਝ ਆਈ ਪਿਆਰਿਓ ਇਹ ਨਾ ਹੋਵੇ ਆ ਜਿਹੜੇ ਹੁਣ ਉਧਰ ਰੌਣਕਾਂ ਤੌਂਦੇ ਫਿਰਦੇ ਕੱਲ ਨੂੰ ਮਰਨ ਤੇ ਫੇਰ ਬ੍ਰਹਮ ਗਿਆਨ ਦੀ ਕਿਤਾਬ ਦਿੰਦੇ ਫਿਰੋ ਕਾਲੇ ਅੱਖਰਾਂ ਚ ਨਾਂ ਲਿਖੇ ਜਣਾ ਤੁਹਾਡਾ ਇਹ ਮੈਂ ਤੁਹਾਨੂੰ ਸੱਦਾ ਹੋ ਕੇ ਕਹਿ ਰਿਹਾ ਜਦੋਂ ਇਹਨਾਂ ਦੇ ਭੋਗਾਂ ਤੇ ਤੁਸੀਂ ਬ੍ਰਹਮ ਗਿਆਨੀ ਦੀਆਂ ਤੁਕਾਂ ਪੜ ਪੜ ਕੇ ਕੀਰਤਨ ਵਿਆਖਿਆ ਕਰਨੀ ਹੈ ਤੇ ਜਿੱਥੇ ਇਹਨਾਂ ਦਾ ਕਾਲੇ ਅੱਖਰਾਂ 'ਚ ਨਾਂ ਲਿਖੇ ਜਾਣਾ ਤੇ ਲਿਖਿਆ ਤੁਹਾਡਾ ਵੀ ਜਾਣਾ ਜੇ ਚਾਹੁੰਦੇ ਹੋ ਤੇ ਫਿਰ ਜਦੋਂ ਤੱਕ ਸਰੀਰ ਵਿੱਚ ਜਾਨ ਆ ਸੱਚ ਦਾ ਹੁਕਾ ਦਿੰਦੇ ਰਹੋ ਖਮਿਆਜਾ ਭੁਗਤਣਾ ਵੀ ਪੈ ਜਾਏ ਤੇ ਭੁਤਨ ਨੂੰ ਤਿਆਰ ਹੋਣਾ ਚਾਹੀਦਾ ਇਨਸਾਨ ਨੂੰ ਸਾਡੇ ਗੁਰੂ ਨੂੰ ਅਨੰਦਪੁਰ ਸਾਹਿਬ ਛੱਡਣਾ ਪਿਆ ਪ੍ਰਵਾਹ ਨਹੀਂ ਕੀਤੀ ਮਾਰੇ ਨੇ ਆਖਿਆ ਕੋਈ ਗੱਲ ਨਹੀਂ ਸਿੱਖ ਜਿਉਂਦੇ ਰਹਿਣਗੇ ਤੇ ਹਜ਼ਾਰਾਂ ਅਨੰਦਪੁਰ ਸਾਹਿਬ ਵਸ ਜਾਣਗੇ ਸਿੱਖ ਦੀ ਸੂਰਤ ਵਿੱਚ ਅਨੰਦਪੁਰ ਸਾਹਿਬ ਹੈ ਅਨੰਦਪੁਰ ਬਿਲਡਿੰਗ ਇਮਾਰਤ ਉਹਨਾਂ ਨੇ ਸਮਾਪਾ ਕੇ ਛਡਾ ਲਈ ਪਰ ਪਾਰਸ਼ਾ ਕੋਲੋਂ ਆਨੰਦ ਨਹੀਂ ਗਵਾ ਸਕੇ ਪਾਰਸ਼ਾ ਦਾ ਆਨੰਦ ਚਮਕੌਰ ਸਾਹਿਬ ਦੀ ਗੜੀ ਚ ਵੀ ਹੋ ਸੀ ਫਤਿਹਗੜ੍ਹ ਸਾਹਿਬ ਹਰ ਜਗ੍ਹਾ ਤੇ ਸਭ ਜਗਾਂ ਦੇ ਕੋਲ ਉਹ ਆਨੰਦ ਸੀ ਮਾਸ਼ਵੜ ਦੇ ਜੰਗਣਾ ਚ ਉਹ ਆਨੰਦ ਸੀ ਇਮਾਰਤਾਂ ਬਿਲਡਿੰਗਾਂ ਜਿਹੜੀਆਂ ਨੇ ਸਮਾਂ ਪਾ ਕੇ ਫਿਰ ਬਣ ਜਾਂਦੀਆਂ ਪਰ ਸੁਰਤ ਵਿੱਚ ਜਿਹੜਾ ਸੱਚ ਦਾ ਇਨਕਲਾਬ ਹੈ ਉਹਨੂੰ ਜਿਉਂਦਾ ਰੱਖਣਾ ਹਰ ਸਿੱਖ ਦਾ ਫਰਜ਼ ਬਣਦਾ ਮਾਰਿਓ ਧਿਆਨ ਅੱਜ ਸਾਡੇ ਧਾਰਮਿਕ ਸਥਾਨਾਂ ਦੇ ਬਰਾਬਰ ਇਤਿਹਾਸਕ ਸਥਾਨਾਂ ਦੇ ਬਰਾਬਰ ਇਹ ਪਰ ਲੋਕ ਕੀ ਵਿਚਾਰ ਤਰ੍ਹਾਂ ਖੜੀ ਕਰ ਰਹੇ ਨੇ ਮੈਂ ਤਾਂ ਕਿ ਬੇਨਤੀ ਕਰਦਾ ਹਾਂ ਨਾ ਅੱਜ ਮੰਜੀ ਸਾਹਿਬ ਤੋਂ ਉਹ ਲੋਕ ਕਥਾ ਕਰ ਰਿਹਾ ਜਿਹੜੇ ਅਕਾਲ ਤਖਤ ਦੀ ਮਰਿਆਦਾ ਤੋਂ ਬਾਗੀ ਲੋਕ ਨੇ ਮੈਂ ਅਸ ਦਾ ਚੈਲੰਜ ਕਰ ਰਿਹਾ ਜੀ ਉਹਨਾਂ ਨੂੰ ਤੁਸੀਂ ਘਰਾਂ 'ਚ ਟੀਵੀ ਸੁਣਦੇ ਹੋ ਇੱਕ ਵੀ ਬੁਲਾਰਾ ਉਥੋਂ ਵਿਖਾ ਦਿਓ ਜਿਹੜਾ ਰੋਜ਼ ਉਥੋਂ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਕਰਦਾ ਹੋਵੇ ਖਿੱਚ ਕੇ ਅਗਲੇ ਲਿਆ ਕੇ ਸੰਪਰਦਾਵਾਂ ਦੇ ਖੁੱਡੇ ਨਾਲ ਬੰਨ ਰਏ ਨੇ ਕਿਉਂਕਿ ਜਿਹੜਾ ਵੀ ਉਥੋਂ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਕਰੇਗਾ ਉਹਨੂੰ ਉੱਥੇ ਬੋਲਣ ਨੂੰ ਟਾਈਮ ਗੱਜ ਕੇ ਬੋਲੋ ਪਿਆਰਿਓ ਇਸ ਕਰਕੇ ਜਾਗਣਾ ਪੈਣਾ ਪਿਆਰਿਓ ਘਰ ਘਰ ਵਿੱਚ ਸੁਚੇਤ ਹੋਣਾ ਪੈਣਾ ਤੁਹਾਨੂੰ ਤੇ ਮੈਂ ਤਾਂ ਬੇਨਤੀ ਕਰਦਾ ਉਹਨਾਂ ਆਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਵੀ ਬੇਨਤੀ ਆ ਆਪਣੇ ਆਪਣੇ ਇਲਾਕੇ ਵਿੱਚ ਜਾਗਰਤੀ ਪੈਦਾ ਕਰੋ ਤੇ ਉਹਨਾਂ ਬੁਲਾ ਰਿਆ ਨੂੰ ਉੱਥੇ ਟਾਈਮ ਦਿਓ ਜਿਹੜੇ ਸਿਰਫ ਅਕਾਲ ਤਖਤ ਦੀ ਪ੍ਰਵਾਨ ਸਿੱਖ ਰਤ ਮਰਿਆਦਾ ਉੱਤੇ ਪਹਿਰਾ ਦਿੰਦੇ ਨੇ ਇੰਟਰਵਿਊ ਉਹਨਾਂ ਦੀਆਂ ਲਓ ਕਿ ਤੁਸੀਂ ਮੰਨਦੇ ਹੋ ਅਕਾਲ ਤਖਤ ਦੀ ਮਰਿਆਦਾ ਨੂੰ ਨਹੀਂ ਮੰਨਦੇ ਤੇ ਤੁਹਾਨੂੰ ਇੱਥੇ ਟਾਈਮ ਨਹੀਂ ਦਿੱਤਾ ਜਾਏਗਾ ਕੋਈ ਵੀ ਬੁਲਾਰਾ ਹੋਵੇ ਭਾਵੇਂ ਜੇ ਕੋਈ ਸੰਪਰਦਾਵਾ ਦਾ ਵੀ ਜਾ ਕੇ ਉੱਥੇ ਬੋਲੇ ਮੈਂ ਮੈਂ ਸਹਿਮਤਾਂ ਜੀ ਅਕਾਲ ਤਖ ਦੀ ਮਰਿਆਦਾ ਨੂੰ ਤੇ ਵੇਖ ਲਓ ਵਰਤ ਹੋ ਰਹੇ ਨੇ ਤੇ ਅਗਲੇ ਸੰਪਰਦਾਵਾਂ ਦਾ ਉੱਥੋਂ ਬੈਠ ਕੇ ਪ੍ਰਚਾਰ ਕਰਾ ਰਹੇ ਨੇ ਗੁਰੂ ਕਿਰਪਾ ਕਰੇ ਜੀ ਕੌਮ ਨੂੰ ਜਾਗਣਾ ਪੈਣਾ ਹੁਣ ਤੇ ਬਹੁਤ ਫਰਕ ਪੈ ਗਿਆ ਜੀ ਹੌਲੀ ਹੌਲੀ ਸੰਗਤ ਸੁਚੇਤ ਹੋ ਰਹੀ ਹੈ ਜਾਗ ਈਏ ਤੇ ਆਪਣੇ ਘਰ ਦੀ ਰਾਖੀ ਕਰੀਏ ਵਹਿਮਾਂ ਭਰਮਾਂ ਪਖੰਡਾਂ ਚੋਂ ਨਿਕਲ ਕੇ ਇਕਾ ਬਾਣੀ ਇਕ ਗੁਰ ਇਕੋ ਸ਼ਬਦ ਵਿਚਾਰ ਨੂੰ ਜੀਵਨ ਚ ਲੈ ਕੇ ਆਈਏ ਮਤ ਕੋ ਪਰਮ ਭੁਲੇ ਸੰਸਾਰ ਗੁਰ ਬਿਨ ਕੋਈ ਨਾ ਉਤਰ ਸਪਾ ਸਾਰਿਆਂ ਦਾ ਧੰਨਵਾਦ ਇਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ ਸਮੁੱਚੀਆਂ ਸੰਗਤਾਂ ਦਾ ਨੌਜਵਾਨਾਂ ਦਾ ਇਥੋਂ ਦੇ ਹੈਡ ਗ੍ਰੰਥੀ ਸਹਿਬਾਨ ਦਾ ਜਿਨੇ ਵੀ ਤੁਸੀਂ ਨਗਰ ਨਿਵਾਸੀ ਨਗਰ ਪੰਚਾਇਤ ਦੂਰਾਂ ਨੇੜਿਆਂ ਤੋਂ ਚੱਲ ਕੇ ਆਏ ਹੋ ਅਕਾਲਪੁਰ ਸਭ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਿਸ਼ ਕਰੇ ਸਾਧ ਸੰਗਤ ਜੀ ਆਪ ਜੀ ਨੇ ਬਹੁਤ ਟਕਾਨ ਨਾਲ ਵਿਚਾਰਾਂ ਸਰਵਣ ਕੀਤੇ ਸੇਹਤ ਇਜਾਜ਼ਤ ਨਹੀਂ ਸੀ ਦਿੰਦੀ ਪਰ ਫੇ ਵੀ ਤੁਹਾਡੇ ਟਿਕਾਣੇ ਸ਼ਬਦ ਵਿਚਾਰ ਦੀ ਸੇਵਾ ਲੈ ਲਈਏ ਮਾਲਕ ਸਭ ਨੂੰ ਤੰਦਰੁਸਤੀ ਦੇ ਰੋਗ ਤਾਂ ਬਖਸ਼ਿਸ਼ ਕਰਿ ਆਓ ਖੰਡੇ ਬਾਟੇ ਦੀ ਪੌ ਲੈ ਕੇ ਗੁਰੂ ਦੇ ਪੁੱਤਰ ਤੇ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ ਸਾਧ ਸੰਗਤ ਜੀ ਇਹਨੇ ਇੱਕ ਬਚਨ ਪ੍ਰਵਾਨ ਕਰਿਓ ਗੱਜ ਕੇ ਬਲਾਓ ਫਤਿਆ ਕੋ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ